30 ਤਰੀਕ ਨੂੰ ਕੀ ਗੈਸਟਰੋਇਕ ਮੋਟਰਸਾਈਕਲ ਕਰਸੇਨ ਸਿੰਘ ਨਾਮ ਦਾ ਵਿਅਕਤੀ ਸੀਗਾ ਉਹਦੇ ਕੋਲੋਂ ਉਹਦਾ ਮੋਟਰਸਾਈਕਲ ਤੇ ਨਾਲ ਮੋਬਾਈਲ ਫੋਨ ਖੋਹ ਕੇ ਲੈ ਗਏ ਸੀਗੇ ਉਹਦੀ ਅਸੀਂ ਕੇਸ ਰਿਜਿਸਟਰ ਕਰਕੇ ਇਨਵੈਸਟੀਗੇਸ਼ਨ ਚੱਲ ਰਹੀ ਸੀ ਉਸ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਪੀ ਉਹ ਜਿਹੜੇ ਚਾਰ ਬੰਦਿਆਂ ਨੇ ਖੋਹ ਕੀਤੀ ਸੀ ਜਿਹਦੇ ਵਿੱਚੋਂ ਕਿ ਅਸੀਂ ਚਾਰਾਂ ਦੇ ਵਿੱਚੋਂ ਦੋ ਬੰਦੇ ਜਿਹੜੇ ਇੱਕ ਮਨਪ੍ਰੀਤ ਮੰਨੂ ਸਨੋ ਬਲਵਿੰਦਰ ਸਿੰਘ ਵਾਸੀ ਜੰਗਲਾ ਅਤੇ ਇੱਕ ਦਸਪ੍ਰੀਤ ਰਾਜੇਸਨ ਬੋੜੇ ਵਾਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਮੋਬਾਈਲ ਫੋਨ ਤੇ ਮੋਟਰਸਾਈਕਲ ਜਿਹਦੇ ਤੇ ਖੋਹ ਕਰਨ ਆਏ ਸੀਗੇ ਇਸ ਤੋਂ ਇਲਾਵਾ ਇਸੇ ਗ੍ਰੋ ਨੇ ਇੱਕ ਜਿਹੜਾ ਜੱਜਿਆ ਨਹੀਂ ਪਿੰਡ ਪੈਂਦਾ ਮਜੀਠੇ ਦੇ ਵਿੱਚ 5 ਤਰੀਕ ਨੂੰ 5 9 ਨੂੰ ਜਿਹੜਾ ਇੱਕ ਲੇਡੀਜ਼ ਸੀਗੀ ਉੱਥੇ ਉਹਦੇ ਕੋਲੋਂ ਇੱਕ ਮੂਵਮੈਂਟ ਜਿਹੜੀ ਇਹਨਾਂ ਨੇ ਕੋਈ ਉਹ ਉਹ ਮੋਪੜ ਜਿਹੜੀ ਹੈ ਉਹ ਵੀ ਅਸੀਂ ਇੱਥੇ ਬਰਾਮਦ ਕਰ ਲਈ ਹੈ ਮੋਪੜ ਵਿਲਾ ਕੋਲੋਂ ਇਸੇ ਦੌਰਾਨ ਹੀ 7 ਤਰੀਕ ਨੂੰ 79 ਇਸੇ ਮਹੀਨੇ ਦੀ 7 ਤਰੀਕ ਨੂੰ ਇੱਕ ਕਲੈਰਕਲਾ ਪਿੰਡ ਦੇ ਵਿੱਚ ਪੰਜ ਬੰਦਿਆਂ ਨੇ ਇੱਕ ਬੜਾ ਸਸਨੀ ਕੇਚ ਜਿਹੜਾ ਕ੍ਰਾਈਮ ਕੀਤਾ ਜਿਹੜਾ ਉਹਨੇ ਆਮਦੌਕੀ ਤੇ ਇੱਕ ਦੁਕਾਨ ਤੇ ਡਾਕਾ ਮਾਰਿਆ ਉਹਦੇ ਵਿੱਚ ਜਿਹੜਾ ਹੈ ਉਹ 1.5 ਲੱਖ ਦੇ ਕਰੀਬ ਪੈਸੇ ਐਂਡ ਮੋਬਾਈਲ ਫੋਨ ਪਾਣੀ ਮੋਬਾਈਲ ਫੋਨ ਜਿਹੜੇ ਉੱਥੇ ਦੁਕਾਨ ਤੇ ਕਸਟਮਰ ਬੈਠੇ ਸੀ ਉਹ ਤੇ ਨਾਲ ਮਾਲਕ ਜਿਹੜੇ ਉੱਥੇ ਦੁਕਾਨ ਦੇ ਓਨਰ ਉਹਦੇ ਫੋਨ ਤੇ ਨਾਲ ਜਿਹੜਾ ਵਾ ਇੱਕ ਲੈਪਟਾਪ ਜਿਹੜਾ ਉਹ ਕੋਕੀ ਲੱਗੇ ਇਹ ਸਾਰੀ ਜੇ ਤੁਸੀਂ ਇਨਵੈਸਟੀਗੇਸ਼ਨ ਕਰ ਰਹੇ ਸੀ ਇਹਦੇ ਤੇ ਅਸੀਂ ਦੋ ਬੰਦੇ ਜਿਹੜੇ ਜਿਹੜੇ ਪਹਿਲੇ ਜਿਹੜੇ ਫਰਦਲਿੰਗ ਜਸਪ੍ਰੀਤ ਸਿੰਘ ਬੋੜਾ ਤੇ ਮਨਪ੍ਰੀਤ ਸਿੰਘ ਮੰਨੂ ਜਿਹੜਾ ਜੰਗਲੇ ਦਾ ਰਹਿਣ ਵਾਲਾ ਹੈ ਵਿੱਚ ਮਨਪ੍ਰੀਤ ਮੰਨੂ ਜਿਹੜਾ ਵਾ ਇਹ ਤੇ ਆਲਰੇਡੀ ਪਹਿਲੇ ਵੀ ਚਾਰ ਪੰਜ ਪਰਚੀਆਂ ਤੇ ਆਲਰੇਡੀ ਪੁਰਾਣੇ ਜਿਹੜੇ ਦਰਜਾ ਦਰਜਾ ਪਰ ਜਦ ਇਨਵੈਸਟੀਗੇਸ਼ਨ ਦੇ ਦੌਰਾਨ ਫਿਰ ਇਹ ਗ ਇਹ ਜਿਹੜਾ ਸਾਲਾ ਹੈ ਇਹ ਜਿਹਨੇ ਤਿੰਨ ਬੰਦੇ ਤਾਂ ਇੱਥੂ ਸੀਗੇ ਇਹ ਸੀਗੇ ਦੋ ਬੰਦੇ ਇਹਨਾਂ ਨੇ ਜਿਹੜੇ ਆ ਉਹ ਅੰਮ੍ਰਿਤਸਰ ਤੋਂ ਬੁਲਾਏ ਸੀ ਹੋਰ ਇਹਨਾਂ ਪੰਜਾਂ ਜਣਿਆਂ ਨੇ ਰਲ ਕੇ ਜਿਹੜੀ ਹੈ ਉਹ ਕਲੀਰਕ ਲਾ ਲਈ ਜਿਹੜਾ ਡਾਕੀ ਨੂੰ ਇੰਜ਼ਾਮ ਦਿੰਦਾ ਅ ਇਸੇ ਦਾ ਇਨਵੈਸਟੀਗੇਸ਼ਨ ਦੌਰਾਨ ਅਸੀਂ ਇੱਕ ਮਨਪ੍ਰੀਤ ਮੰਨੂ ਨੂੰ ਤੇ ਇੱਕ ਜਿਹੜਾ ਅੰਮ੍ਰਿਤਸਰ ਤੋਂ ਪ੍ਰਿੰਸ ਹੈ ਪ੍ਰਿੰਸ ਸਨ ਆਫ ਪ੍ਰਗਤ ਸਿੰਘ ਹੈ ਇਹ ਅਸੀਂ ਜਿਹੜੇ ਗ੍ਰਫਤਾਰ ਕਰ ਲਏ ਆ ਤੇ ਇਹ ਜਿਹੜੇ ਬਾਕੀ ਜਿਹੜੇ ਤਿੰਨ ਲੰਦੇ ਆ ਓਬਵੀਅਸ ਜਲਦੀ ਜਿਹੜਾ ਅਰੈਸਟ ਕਰ ਲਾਂਗੇ ਅ ਹੁਣ ਤੱਕ ਇਹਨਾਂ ਦੇ ਕੋਲੋਂ ਇੱਕ ਮੋਟਰਸਾਈਕਲ ਇੱਕ ਜਿਹੜੀ ਹੈ ਮੋਪੇਡ ਦੋ ਜਿਹੜੇ ਮੋਬਾਈਲ ਫੋਨ ਇੱਕ ਮੋਬਾਈਲ ਫੋਨ ਜਿਹੜਾ ਇਹਨਾਂ ਨੇ ਉੱਥੇ ਕਲੀਅਰ ਕਲਾ ਡਾਕੇ ਦੇ ਤਰ੍ਹਾਂ ਕੋਇਆ ਸੀਗਾ ਉਹ ਅਸੀਂ ਬਰਾਮਦ ਕਰ ਚੁੱਕੇ ਆ ਕਿੰਨ ਬਕਸੇ ਦਾ ਸਬੰਧ ਸਕੇ ਅਨਵੈਸਟਿਗੇਸ਼ਨ ਤੋਂ ਹਾਂਜੀ ਅਨਵੈਸਟਿਗੇਸ਼ਨ ਦਾ ਬਹੁਤ ਖਾਸ ਵੀ ਹੋ ਸਕਦਾ ਜੀ ਹਾਂ ਹਜੇ ਤਾਂ ਪ੍ਰੀਲੀਮਰੀ ਹੈ ਜੈਸੇ ਇਹਨਾਂ ਕੋਲ ਹੋਰ ਪੁਚੀਸ਼ ਕਰ ਰਹੇ ਆ ਤੇ ਹੋਰ ਵੀ ਕਾਫੀ ਜਿਹੜੀਆਂ ਲੁਟਾਂ ਖੋਹਾਂ ਦੀ ਵਾਰਦਾਤਾਂ ਜਿਹੜਾ ਸਾਨੂੰ ਆਸ ਹੈ ਵੀ ਇਹਨਾਂ ਦੇ ਕੋਲ ਸਾਨੂੰ ਪ੍ਰੇਸ ਹੋਣਗੇ ਸਪੈਸ਼ਲੀ ਜਿਹੜੇ ਬੰਦੇ ਹਜੇ ਨਹੀਂ ਫੜੇ ਗਏ ਉਹ ਇਹਨਾਂ ਨੂੰ ਜ਼ਿਆਦਾ ਡੈਸਪਰੇਟ ਨੇ ਜਿਹੜੇ ਵੈਪਨਸ ਵੈਪਨਸ ਤੇ ਬਾਕੀ ਲੈਪਟਾਪ ਵਗੈਰਾ ਹੋਰ ਸਮਾਨ ਜਿਹੜਾ ਉਹ ਇਹਦਾ ਵੀ ਬਰਾਮਦ ਕਰਨਾ ਬਾਕੀ ਆ ਤੇ ਹੋਰ ਵੀ ਜਿਹੜੇ ਕਾਫੀ ਜਿਹੜਾ ਇਹਨਾਂ ਕੋਲੋਂ ਜਿਹੜੇ ਖੁਲਾਸੀ ਹੁੰਦੀ ਆਸ ਹੈ ਸਰ ਜਿਹੜੇ ਇਹ ਪਹਿਲੇ ਸਾਰੇ ਜਣੇ ਜਿਹੜੇ ਆ ਗਏ ਐ ਇੱਥੇ ਜੰਗਲਾ ਪੁਲ ਪੈਂਦਾ ਹੈ ਸਾਡਾ ਜਿਹੜਾ ਜੰਗਲਾ ਮਹਿਰ ਦਾ ਪੁਲ ਹੈ ਜਿਹੜੇ ਅੰਮ੍ਰਿਤਸਰ ਤੋਂ ਦੋ ਦੋ ਮੁੰਡੇ ਜਿਹੜੇ ਮੋਟਰਸਾਈਕਲ ਤੇ ਉੱਥੋਂ ਆਏ ਐ ਜੇ ਜਿੱਦ ਚੱਕ ਇੱਕ ਪ੍ਰਿੰਸੀਪਲ ਦੂਜੇ ਦਾ ਨਾਮ ਨਹੀਂ ਹੈ ਜਦੋਂ ਮੈਂ ਡਿਸਕਲੋਜ਼ ਕਰਾਂਗਾ ਇੱਕ ਜਿਹੜਾ ਸੀ ਅरेस्ट ਕਰ ਲਿਆ ਇਹ ਦੋ ਜਣੇ ਉਥੋਂ ਅੰਮ੍ਰਿਤਸਰ ਤੋਂ ਆਏ ਤੇ ਤਿੰਨ ਜਣੇ ਜਿਹੜੇ ਆ ਇੱਕ ਮਨਪ੍ਰੀਤ ਮੰਨੂ ਇੱਕ ਇਹਦਾ ਹੋਰ ਛੋਟਾ ਭਰਾ ਤੇ ਇੱਕ ਇਹਦਾ ਸਾਲਾ ਇਹ ਤਿੰਨੇ ਜਣੇ ਜੰਗਲੇ ਪਿੰਡ ਤੋਂ ਉੱਥੇ ਇਕੱਠੇ ਹੋਏ ਇੱਥੋਂ ਇਕੱਠੇ ਹੋ ਕੇ ਵਾਇਆ ਨਾਸਰ ਕੇ ਨਾਸਰ ਕੇ ਤੂੰ ਜਾ ਕੇ ਇਹਨਾਂ ਨੇ ਤੇ ਨਾਸਰ ਕੇ ਤੋਂ ਕੋਈ ਕਰੀਬ 2-3 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਕਲੀਅਰ ਕਲਰ ਪਿੰਡ ਹੈ ਉੱਥੇ ਜਾ ਕੇ ਤੇ ਇਸ ਘਟਨਾ ਨੂੰ ਬੜੇ ਅਨਜਾਨ ਤੋਂ ਆ ਮੋਟੀਵੇਸ਼ਨ ਦੇ ਪਿੱਛੇ ਇਜ਼ੀ ਮੈਂ ਹੁੰਦਾ ਨਹੀਂ ਹੁੰਦਾ ਜੀ ਸੌਕੇ ਕਿਉਂਕਿ ਸਾਰੇ ਨਸ਼ਾ ਨੁਸ਼ਾ ਕਰਨ ਦਾ ਆਦੀ ਹੈ ਇਹ ਲਾਗੇ ਜਿਹੜਾ ਵੈ ਇਹਦੇ ਵਿੱਚੋਂ ਜਿਹੜਾ ਮਨਪ੍ਰੀਤ ਮੰਨੂ ਤੇ ਮੈਂ ਦੂਜੇ ਦਾ ਭਰਾ ਤੇ ਇਹਦਾ ਸਾਲਾ ਜਿਹੜਾ ਉਹ ਹੈਬਿਚੁਅਲ ਜਿਹੜੇ ਨੇ ਨਸ਼ਾ ਕਰਨ ਦੇ ਬਸ ਆਪਣੇ ਨਸ਼ੇ ਵਾਸਤੇ ਪੈਸੇ ਦੀ ਪੂਰਤੀ ਕਰਨ ਲਈ ਜਿਹੜਾ ਇਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਤੇ ਕਹ ਰਹੇ ਇਹਨਾਂ ਦੇ ਪੈਸੀਟੇ ਲੈਪਟਾਪ ਵਗੈਰਾ ਖਰੀਦਿਆ ਸੀ ਉਹ ਸਾਰਾ ਜਿਹੜਾ ਵੈ ਉਹ ਸਾਰਾ ਅਮਰਸਰ ਵਾਲਾ ਜਿਹੜਾ ਗੁੰਡਾ ਉਹ ਤੇ ਪਲੱਸ ਨਾਲ ਜਿਹੜਾ ਇਹਦਾ ਸਾਲਾ ਵੈ ਉਹ ਸਾਰਾ ਜਿਹੜਾ ਵੈ ਕਿਉਂਕਿ ਉਹ ਜਿਹੜੇ ਆਪਣੇ ਨੋ ਮੇਨ ਸੀਨੀਅਰ ਲੀਡਰਸ਼ਿਪ ਇਨਾਂ ਦੇ ਆਂਗ ਦੇ ਸੀਨੀਅਰ ਮੈਂਬਰ ਸੀਗੇ ਉਹ ਸਾਰੇ ਪੈਸੇ ਤੇ ਬਾਕੀ ਸਾਰਾ ਸਮਾਨ ਜਿਹੜਾ ਉਹਨਾਂ ਕੋਲ ਸੀਗਾ ਇਹਦੇ ਅਸੀਂ ਵਾਰਦਾਤ ਤੋਂ ਦੂਜੇ ਦਿਨ ਹੀ ਦੂਜੇ ਤੀਜੇ ਦਿਨ ਜਿਹੜਾ ਜਿਹੜਾ ਇਹ ਤੀਜੇ ਚੌਥੇ ਦਿਨ ਜਿਹੜੇ ਅਰੈਸਟ ਕਰ ਲਏ ਭੱਜੇ ਥੋੜੇ ਹੀ ਫਿਰਦੇ ਸੀ ਜਿਹਨਾਂ ਨੂੰ ਪਤਾ ਲੱਗ ਗਿਆ ਸੀ ਕਿਉਂਕਿ ਸਾਡੀ ਵੀ ਆ ਕੇ ਜ਼ੀਰੋ ਹੀ ਆ ਕੇ ਜੰਗਲੇ ਪੈਣ ਤੇ ਸਾਰਾ ਹੋ ਰਿਹਾ ਸੀ ਜੰਗਲੇ ਪੈਣ ਦੇ ਆਲੇ ਦੁਆਲੇ ਪਰ ਇਹ ਜੰਗਲੇ ਦੇ ਨਾਲ ਹੀ ਕਨੈਕਟਡ ਸੀਗੇ ਜਿਹੜੇ ਮੇਨ ਤਿੰਨ ਬੰਦੇ ਤੇ ਉਹ ਅਸੀਂ ਜਿਹੜੇ ਇੱਕ ਇਹਦੇ ਚ ਜਿਹੜਾ ਮਨਪ੍ਰੀਤ ਅਸੀਂ ਕਾਬੂ ਕਰ ਲਿਆ ਬਾਕੀ ਜਿਹੜੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਪੁਲਿਸ ਸਾਡੇ ਪਿੱਛ ਇਹ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਹੈ ਪੰਜ ਜਣੇ ਨੇ ਜੀ ਤਿੰਨ ਤੇ ਰਿਸ਼ਤੇਦਾਰੀ ਆਪਸ ਦੇ ਵਿੱਚ ਜਿਹੜਾ ਦੂਸਰਾ ਵਾ ਇੱਕ ਅੰਮ੍ਰਿਤਸਰ ਵਾਲਾ ਜਿਹੜਾ ਵਾ ਉਹ ਤੇ ਇੱਕ ਇਹਨਾਂ ਦਾ ਇੱਕ ਇਹਦਾ ਜਣਾ ਮਨਪ੍ਰੀਤ ਮੰਨੂ ਦਾ ਜਿਹੜਾ ਸਾਲਾ ਵਾ ਇਹ ਦੋਨੇ ਜਣੇ ਬਾਹਰ ਡਵੇਈ ਇਕੱਠੇ ਰਹੇ ਆ ਤੇ ਇੱਕ ਜਿਹੜਾ ਸੀ ਅੰਮ੍ਰਿਤਸਰ ਦਾ ਖੜਿਆ ਪ੍ਰਿੰਸ ਇਹ ਤੇ ਜਿਹੜਾ ਦੂਸਰਾ ਅੰਮ੍ਰਿਤਸਰ ਵਾਲਾ ਡਵੇਈ ਰਿਹਾ ਉਹਦਾ ਇਹ ਸਾਲੇ ਦਾ ਦੋਸਤ ਜਿਹੜਾ ਉਹ ਆਪਸ ਦੇ ਵਿੱਚ ਨੂੰਨ ਸੀਗੇ